ਹਾਂਜੀ ਸਟੂਡੈਂਟਸ, ਪਿਛਲੀ ਵੀਡੀਓ ਤੋਂ ਅਸੀਂ ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਕਰ ਰਹੇ ਹਾਂ। ਇਸ ਵੀਡੀਓ ਦੇ ਵਿੱਚ ਵੀ ਅੱਗੇ ਅਸੀਂ ਉਸ ਟੌਪਿਕ ਨੂੰ ਵਧਾਵਾਂਗੇ ਜਿਹੜਾ ਇਤਿਹਾਸ ਦਾ ਕਾਲ ਕਰ ਰਹੇ ਸੀ। ਇਹਦੇ ਵਿੱਚ ਯੋਗਦਾਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਵੀ ਆ। ਭਾਸ਼ਾ ਸੰਸਥਾਗਤ ਪੱਧਰ ਤੇ ਭਾਸ਼ਾ ਵਿਭਾਗ ਪੰਜਾਬ ਪਟਿਆਲਾ ਨੇ 1963 ਵਿੱਚ ਪੰਜਾਬੀ ਸਾਹਿਤ ਦਾ ਇਤਿਹਾਸ ਪ੍ਰਕਾਸ਼ਿਤ ਕਰਵਾਇਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਤਿੰਨ ਭਾਗ ਪ੍ਰਕਾਸ਼ਿਤ ਕਰਵਾਏ। ਪਹਿਲਾ ਭਾਗ 16ਵੀਂ ਸਦੀ ਤੱਕ, ਦੂਜਾ ਭਾਗ 17ਵੀਂ ਸਦੀ ਤੇ ਤੀਜਾ ਭਾਗ 18ਵੀਂ ਸਦੀ ਤੱਕ ਪ੍ਰਕਾਸ਼ਿਤ ਕਰਵਾਇਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਵੀ ਤਿੰਨ ਭਾਗ ਪ੍ਰਕਾਸ਼ਿਤ ਕਰਵਾਏ ਨੇ। ਆਰੰਭ ਤੋਂ 1700 ਈਸਵੀ ਤੱਕ ਦਾ ਡਾਕਟਰ ਗੋਪਾਲ ਸਿੰਘ ਦਰਦੀ ਦਾ ਇਤਿਹਾਸ, 1701 ਤੋਂ 1850 ਈਸਵੀ ਤੱਕ ਡਾਕਟਰ ਸੁਰਿੰਦਰ ਸਿੰਘ ਕੋਹਲੀ, 1850 ਤੋਂ 1972 ਈਸਵੀ ਤੱਕ ਡਾਕਟਰ ਪਿਆਰਾ ਸਿੰਘ ਦਾ ਇਤਿਹਾਸ ਦੇ ਹਿਸਾਬ ਨਾਲ ਕਰਵਾਇਆ ਏ। ਫਿਰ ਹੈਗਾ ਪਾਕਿਸਤਾਨੀ ਪੰਜਾਬੀ ਸਾਹਿਤ ਦਾ ਪਹਿਲਾ ਇਤਿਹਾਸ ਪੰਜਾਬੀ ਜ਼ਬਾਨ ਦਾ ਅਦਬ ਤੇ ਤਾਰੀਖ ਪੁਸਤਕ ਨੂੰ ਮੰਨਿਆ ਜਾਂਦਾ ਹੈ। ਪੰਜਾਬੀ ਸਾਹਿਤ ਦੀ ਕਾਲਵੰਡ ਵਿੱਚੋਂ ਸਭ ਤੋਂ ਉੱਤਮ ਤੇ ਵਿਗਿਆਨਕ ਢੰਗ ਵਾਲੀ ਕਾਲਵੰਡ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਤੇ ਡਾਕਟਰ ਪਰਮਿੰਦਰ ਸਿੰਘ ਦੀ ਕਾਲਵੰਡ ਨੂੰ ਮੰਨਿਆ ਜਾਂਦਾ ਹੈ। ਇਹ ਗੱਲਾਂ ਤੁਹਾਡੇ ਯਾਦ ਰੱਖਣ ਯੋਗ ਨੇ ਇਤਿਹਾਸ ਬਾਰੇ। ਪੰਜਾਬੀ ਦਾ ਇਤਿਹਾਸ ਆ ਜਿਹੜਾ ਉਹ, ਕਿਉਂਕਿ ਪੰਜਾਬੀ ਦਾ ਪੇਪਰ ਆ ਜਿਹੜਾ ਉਹ ਕੰਪਲਸਰੀ ਆ ਸਾਰੀਆਂ ਕਲਾਸਾਂ ਵਾਸਤੇ, ਸਾਰੇ ਕੰਪੀਟੀਸ਼ਨਾਂ ਵਾਸਤੇ। ਪੰਜਾਬੀ ਜਿਹੜੀ ਆ ਉਹ ਇਸ ਲੈਵਲ ਦੇ ਉੱਤੇ ਤੁਸੀਂ ਤਿਆਰ ਕਰਨੀ ਆ ਤਾਂ ਕਿ ਸਾਰੇ ਕੁਐਸਚਨਾਂ ਦੇ ਆਨਸਰ ਦੇ ਸਕੋ। ਤਾਂ ਤੁਹਾਨੂੰ theory ਦਾ ਪੋਰਸ਼ਨ ਆ ਜਿਹੜਾ ਉਹ ਕਰਨਾ ਬਹੁਤ ਜ਼ਰੂਰੀ ਆ। ਇਸ ਲਈ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਨੌਲੇਜ ਤੁਹਾਨੂੰ ਦਿੱਤੀ ਜਾਵੇ। ਅੱਗੇ ਅਸੀਂ ਗੱਲ ਕਰਾਂਗੇ ਕਾਲਵੰਡ ਆ ਜਿਹੜੀ ਪੰਜਾਬੀ ਸਾਹਿਤ ਦੀ। ਸਭ ਤੋਂ ਪਹਿਲਾਂ ਬਾਵਾ ਬੁੱਧ ਸਿੰਘ ਨੇ ਆਪਣੀ ਪੁਸਤਕ ਹੰਸ ਚੋਗ 1913 ਵਿੱਚ ਕੀਤੀ। ਸਾਹਿਤ ਦਾ ਇਤਿਹਾਸ ਲਿਖਣ ਦੀਆਂ ਦੋ ਵਿਧੀਆਂ ਹੋ ਸਕਦੀਆਂ ਨੇ। ਪਹਿਲੀ, ਸਮੇਂ ਦੇ ਅਨੁਸਾਰ ਵਰਣਨ ਕਰਨਾ। ਦੂਜੀ, ਵੱਖ-ਵੱਖ ਵਿਧਾਵਾਂ ਦੇ ਮੂਲ ਤੇ ਵਿਕਾਸ ਦੇ ਆਧਾਰ ਤੇ ਕ੍ਰਮ ਅਨੁਸਾਰ ਬਿਆਨ ਕਰਨਾ। ਸਾਹਿਤ ਦੇ ਬਹੁਤੇ ਇਤਿਹਾਸ ਜਾਂ ਤਾਂ ਸਮਾਜਿਕ ਇਤਿਹਾਸ ਹਨ ਜਾਂ ਫਿਰ ਮਾਨਵੀ ਚਿੰਤਨ ਦੇ ਅਜਿਹੇ ਇਤਿਹਾਸ ਹਨ ਜਿਨ੍ਹਾਂ ਦੇ ਸਾਹਿਤ ਵਿੱਚ ਅਕਸ ਜਾਂ ਪ੍ਰਭਾਵ ਅੰਕਿਤ ਹੁੰਦੇ ਨੇ।
ਇਹ ਕਿਹਨੇ ਕਿਹਾ? ਰੈਨੇ ਵੈਲਕ ਨੇ। ਸਾਹਿਤ ਦੇ ਵਿਕਾਸ ਦੀਆਂ ਪ੍ਰਕਿਰਿਆਵਾਂ ਅਤੇ ਦਿਸ਼ਾਵਾਂ ਨੂੰ ਪਹਿਚਾਨਣ ਵਿੱਚ ਸਾਹਿਤ ਦੀ ਇਤਿਹਾਸਕਾਰੀ ਤੋਂ ਸਹਾਇਤਾ ਮਿਲਦੀ ਹੈ। ਸਾਹਿਤ ਦਾ ਇਤਿਹਾਸਕਾਰ ਇੱਕੋ ਸਮੇਂ ਖੋਜੀ ਵੀ, ਇਤਿਹਾਸਕਾਰ ਵੀ ਤੇ ਆਲੋਚਕ ਵੀ ਹੁੰਦਾ ਏ। ਤਿੰਨ ਕੰਮ ਕਰਦਾ ਹੈ ਇਤਿਹਾਸਕਾਰ। ਇਸ ਪ੍ਰਕਾਰ ਸਾਹਿਤ ਦੀ ਇਤਿਹਾਸਕਾਰੀ ਇੱਕ ਅੰਤਰ ਅਨੁਸ਼ਾਸਨੀ ਅਧਿਐਨ ਖੇਤਰ ਹੈ। ਇੱਕ ਅੰਤਰ ਸੰਬੰਧਿਤ ਅਨੁਸ਼ਾਸਨ ਹੋਣ ਦੇ ਨਾਤੇ ਸਾਹਿਤ ਦੇ ਇਤਿਹਾਸ ਦਾ ਇਤਿਹਾਸ ਸਾਹਿਤ, ਸਮਾਜ ਸ਼ਾਸਤਰ, ਲਲਿਤ ਕਲਾਵਾਂ, ਮਾਨਵ ਵਿਗਿਆਨ, ਮਨੋਵਿਗਿਆਨ, ਭਾਸ਼ਾ ਵਿਗਿਆਨ, ਭੌਤਿਕ ਵਿਗਿਆਨ, ਪੁਰਾਤੱਤਵ ਵਿਗਿਆਨ ਆਦਿ ਨਾਲ ਅਟੁੱਟ ਰਿਸ਼ਤਾ ਹੈ। ਆਦਿ ਕਾਲ ਪੰਜਾਬੀ ਸਾਹਿਤ ਲੋਕਾਂ ਦੇ ਸਾਹਿਤ ਨਾਲ ਸੰਬੰਧਿਤ ਪ੍ਰਮਾਣਿਕ ਨਮੂਨੇ ਉਪਲਬਧ ਨਾ ਹੋਣ ਕਰਕੇ ਉਸ ਸਮੇਂ ਪੰਜਾਬੀ ਸਾਹਿਤ ਦਾ ਕੋਈ ਵਿਧੀਗਤ ਇਤਿਹਾਸ ਅਜੇ ਤੱਕ ਨਹੀਂ ਲਿਖਿਆ ਗਿਆ। ਤਾਂ ਆਦਿਕਾਲੀਨ ਪੰਜਾਬੀ ਸਾਹਿਤ ਦੇ ਵਿੱਚ ਸਾਨੂੰ ਜਿਹੜਾ ਪੰਜਾਬੀ ਦਾ ਇਤਿਹਾਸ ਆ, ਬਹੁਤ ਜ਼ਿਆਦਾ ਨਹੀਂ ਮਿਲਦਾ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਅਸੀਂ ਅੱਗੇ ਇਤਿਹਾਸ ਨੂੰ ਵਧਾਵਾਂਗੇ, ਲੋਕ ਵਾਰਾਂ ਨਾਲ ਅਸੀਂ ਜਿਹੜਾ ਇਹ ਅੱਗੇ ਸ਼ੁਰੂ ਕਰਾਂਗੇ ਆਪਣਾ। ਫਿਰ ਮਿਲਦੇ ਹਾਂ। Okay, thanks.